ਦੇਖ ਗਏ ਓਏ, ਨੌ ਸਾਲ ਬਹੁਤ ਹੁੰਦੇ ਆ ਘਾਹ ਓਏ। ਓ ਹੋ ਹੋ ਹੋ, ਰੱਬਾ ਕੀ ਮਾੜਾ ਕੀਤਾ, ਹੱਸਦਾ ਵਸਦਾ ਘਰ ਰਹਿ ਗਿਆ ਯਾਰ ਸਾਡਾ।
ਆਹ ਕਿਹੜਾ ਅੱਧੀ ਰਾਤ ਖੜਕਾ ਜਿਹਾ ਕਰੀ?
ਖੁੱਲ ਜਾ ਜੰਗਾਲ ਪਈ ਪਈ ਐ।
ਗੱਡੀਆਂ ਕਿਹਦੀਆਂ ਯਾਰ?
ਓਹੋ ਓ ਭਰਾਵਾ ਓਏ, ਹੱਸਦਾ ਵਸਦਾ ਓਏ, ਉੱਜੜ ਗਏ ਭੈਣ ਓਏ। ਹਾਂ ਵੇ ਫੀਟਰ ਓਏ।
ਕਿਉਂ ਜੋਰਿਆ, ਕੰਗੂਰਾ ਨਹੀਂ ਮਾਰਦਾ?
ਹੋਰ ਗਿੰਦੇ ਬਈ ਕੀ ਹਾਲ ਆ?
ਠੀਕ ਆ ਬਾਈ, ਤੇ ਆ ਗਏ ਆ।
ਬਈ ਯਾਰ ਅੱਜ ਤਾਂ ਮੈਂ ਨੌ ਸਾਲਾਂ ਬਾਅਦ ਆਇਆ ਯਾਰ, ਵੇਖ ਲੈਂਦੇ ਘਰ।
ਹੁਣ ਮਾਰ ਕੰਗੂਰਾ।
ਘੰਗੂਰੇ ਨਹੀਂ ਬਈ ਵੱਜਦੇ।
ਕਿਉਂ, ਹੁਣ ਕੀ ਹੋ ਗਿਆ?
ਨੌ ਸਾਲ ਖਾਧੀ ਆ ਮੂੰਗੀ ਤੇ ਘੰਗੂਰਾ ਸੋਡੇ ਵਾਲਾ ਮਾ- ਉਹ ਨਹੀਂ, ਉਹ ਕਿੱਧਰ ਗਿਆ? ਉਹ
ਇਹ ਜੱਟਾਂ ਦੇ ਨਾ, ਜਿਹੜੀ ਜੱਟਾਂ ਦੀਆਂ ਦੁਸ਼ਮਣੀਆਂ ਹੀ ਹੁੰਦੀਆਂ। ਹੈਕੜ ਕਿੱਧਰ ਗਈ ਤੇਰੀ ਹੈਕੜ?
ਦੁਸ਼ਮਣੀਆਂ ਨੇ ਤੂੰ ਜਵਾਕ ਸੀ ਉਦੋਂ।
ਆਹ ਵੇਖ
ਤੁਹਾਡੇ ਤੁਹਾਡੇ ਵਾਲਾ ਸ਼ੋਰ ਕਿੱਧਰ ਗਿਆ ਤੇ ਮੇਰੀ ਜਵਾਨੀ ਰੁਲ ਗਈ ਜੇਲ੍ਹ 'ਚ। ਘਰ ਦੋਵੇਂ ਪ-
ਯਾਰ, ਮਰ ਗਿਆ ਮਰ ਗਿਆ ਯਾਰ ਬੰਦਾ। ਤੂੰ ਹੁਣ ਤਾਂ ਹੈਕੜ ਕਿੱਥੇ ਤੇਰੀ?
ਮੈਂ ਬਈ ਤੇਰੇ ਮੂੰਹ ਨਹੀਂ ਲੱਗਣਾ, ਆਪਦਾ ਜਾ ਤੂੰ ਆਪਦਾ ਕੰਮ ਕਰ, ਮੈਂ ਵੇਖਣਾ ਆ ਆਪਦਾ ਮਕਾਨ ਆਪਦਾ, ਸਾਰਾ ਘਰ ਉੱਜੜ ਗਿਆ ਮੇਰਾ।
ਕੀ ਵੇਖਣਾ? ਆਹ ਦੇਖ ਦੇਖ ਹਾਲ ਇਹਦੇ।
ਤੇ ਇਹੀ ਮੈਂ ਦਿਖਾਉਣਾ, ਦੇਖ।
ਚੁੱਲ੍ਹਿਆਂ ਚ ਘਾਹ ਕੀ ਦਿਖਾਉਣਾ ਤੂੰ? ਇਹ ਮੁੱਛਾਂ ਹੀ ਰਹਿਣੀ ਆ।
ਸੋਡੇ ਵਾਲੇ ਦੀ ਤਾਂ ਰਹੀ ਨਹੀਂ ਐ। ਮੈਥੋਂ ਹੋ ਗਿਆ ਗਲਤੀ ਨਾਲ, ਗਲਤੀ ਨਾਲ ਕਤਲ ਹੋ ਗਿਆ ਸੋਡੇ ਵਾਲੇ ਦਾ।
ਮੈਨੂੰ ਮਾਰੇਗਾ ਤੂੰ?
ਕੋਈ ਵੱਟ ਦਾ ਰੌਲਾ ਹੀ ਮਾੜਾ ਮੋਟਾ ਤੇ ਸਕਿਆਂ ਚੋਂ ਸੀਗੇ। ਤੇ ਆਹ ਦੇਖ ਲੈ ਘਰ ਦਾ ਕੀ ਇੱਟਾਂ ਇੱਟਾਂ ਹੋਈਆਂ ਪਈਆਂ। ਤੇ ਜੇ ਉਹ ਨਾ ਮਰਦਾ ਮੈਨੂੰ ਮਾਰ ਦਿੰਦਾ, ਆਹੀ ਹਾਲ ਤੁਹਾਡਾ ਹੋਣਾ ਸੀ। ਇਹ ਜੱਟਾਂ ਜੁੱਟਾਂ ਵਾਲੀਆਂ ਗੱਲਾਂ ਗਾਣਿਆਂ 'ਚ ਤੇ ਊਂ ਹੀ ਉਹ 'ਚ ਆਉਂਦੀਆਂ। ਮੈਨੂੰ ਪਤਾ ਮੂੰਗੀ ਮੈਂ ਨੌ ਸਾਲ ਕਿਵੇਂ ਖਾਧੀ ਆ, ਪੈਰਾਂ ਨਾਲ ਆਟਾ ਗੁੰਨਦੇ ਜੇਲ੍ਹ 'ਚ। ਆਹ ਦੇਖ ਲੈ ਕੀ ਕੀ ਰਹਿ ਗਿਆ ਮੈਂ।
ਮੇਰਾ ਭਰਾ ਗਿਆ ਭਰਾ।
ਬਾਈ ਮੈਨੂੰ ਵੀ ਦੁੱਖ ਆ ਉਹਦੇ ਗਏ ਦਾ, ਉਹਦੇ ਕਰ ਬਾ ਉਹਦਾ ਹੀ ਮੈਂ ਪਾਪ ਮੈਂ ਕੱਟਿਆ ਜੇਲ੍ਹ 'ਚ।
ਮੇਰੀ ਸੱਜੀ ਬਾਂਹ ਸੀ, ਸੱਜੀ ਬਾਂਹ ਮੇਰੀ।
ਉਹ ਤਾਂ ਇੱਕ ਵਾਰੀ ਮਰ ਕੇ ਜਾ ਵੜਿਆ, ਮੈਂ ਨੌ ਸਾਲ ਮਰਿਆ ਭਰਾਵਾ। ਉਹਦਾ ਤਾਂ ਇੱਕ ਵਾਰੀ ਸਾਹ ਨਿਕਲ ਗਏ।
ਫਿਰ ਕੀ ਸੀ ਤੇਰੀ, ਕਾਹਦੀ ਤੇਰੀ ਹਕਾਰ ਸੀ?
ਕਾਹਦੀ ਸੀਗੀ? ਲੋਕਾਂ ਨੇ ਉਂਗਲਾਂ ਲਾ ਲਾ ਕੇ ਲੜਾਏ ਸੀ ਤੁਹਾਡੇ ਵਰਗਿਆਂ ਨੂੰ। ਉਧਰੋਂ ਮੈਨੂੰ ਲਾ ਦਿੰਦੇ, ਉਧਰੋਂ ਕੌਲੀ ਚੱਟਾਂ ਨੇ ਲੜਾਏ ਆ। ਉਹਨਾਂ ਨੇ ਮਰਾਇਆ, ਮੈਂ ਨਹੀਂ ਮਾਰਿਆ। ਮੈਂ ਤਾਂ ਬਸ ਸਾਧਨ ਬਣ ਗਿਆ, ਮੇਰੇ ਮੋਢੇ ਤੇ ਰੱਖ ਕੇ ਚਲਾਈ ਸੀ। ਉਹ ਪੈਲੀ ਕਿਹਨੇ ਲਈ ਆ ਤੁਹਾਡੀ?
ਨਾਲੇ ਮੇ ਸਾਡਾ ਘਰ ਪੱਟਿਆ, ਨਾਲੇ ਤੂੰ ਆਪਦਾ ਪੱਟਿਆ।
ਤੁਹਾਡੇ ਚਾਰ ਕਿੱਲੇ ਪੈਲੀ ਕਿਉਂ ਵੇਚੀ ਆ ਤੁਸੀਂ?
ਪਹਿਲੀ ਜਾਣੀ ਸੀ ਜਦੋਂ ਕੋਰਟ ਕਚਹਿਰੀਆਂ 'ਚ ਵੜ ਗਏ। ਇੱਥੇ ਤਾਂ ਇਹ ਕੁਛ ਹੀ ਹੁੰਦਾ ਹੁੰਦਾ ਕੋਰਟ ਕਚਹਿਰੀਆਂ 'ਚ।
ਉਹ ਲਈ ਕਿਹੜੇ ਬੰਦੇ ਨੇ ਪੈਲੀ, ਪਤਾ ਤੈਨੂੰ?
ਉਹ ਲਈ ਸੀ ਉਹਨਾਂ ਨੇ ਗਵਾਂਢੀਆਂ ਨੇ, ਦੂਜਿਆਂ ਨੇ।
ਬਾ ਉਹ ਹੀ ਸੀ ਉਂਗਲਾਂ ਵਾਲੇ। ਉਹਨਾਂ ਨੇ ਪੈਲੀ ਜਾਂ ਮੇਰੀ ਲੈਣੀ ਸੀ ਜਾਂ ਤੁਹਾਡੀ ਲੈਣੀ ਸੀ।
ਉਹੀ ਤੁਹਾਨੂੰ ਤੈਨੂੰ ਉਂਗਲ ਲਾਉਂਦਾ ਸੀ ਘਰੇ ਆ ਜਾ।
ਉਹੀ ਲਾਉਂਦੇ ਸੀ, ਮੇਰੇ ਕੋਲੋਂ ਮੀਟ ਖਾ ਕੇ ਤੁਹਾਡੇ ਵਾਲੇ ਕੋਲੇ ਬਹਿ ਜਾਂਦੇ ਸੀ। ਬੰਦੇ ਤੋਂ ਤੁਹਾਡੇ ਨਾਲ ਇਕੱਠੇ ਪੜਿਆ ਮੈਂ ਭਰਾਵਾ।
ਉਹੀ ਸਾਡੇ ਸ਼ੋਰ ਕੋਲੇ ਜਾ ਕੇ ਬਹਿੰਦਾ ਸੀ। ਹਾਏ ਓਏ ਰੱਬਾ,
ਅਣਖੀ ਬੰਦਾ ਉਹ ਸੀ, ਅਣਖੀ ਮੈਂ ਸੀ ਤੇ ਜਰਿਆ ਗਿਆ ਨਹੀਂ ਤੇ ਮਾੜੀ ਜਿਹੀ ਗਾਲ ਪਿੱਛੇ ਗੋਲੀ ਮਾਰਤੀ। ਉਹਦੇ ਜਵਾਕ ਜੱਲੇ ਕਿਵੇਂ ਆ ਹੁਣ?
ਓਏ ਘਰ ਪੱਟ ਤੇ ਓਏ। ਜਵਾਕ ਜੱਲੇ ਰੁਲ ਗਏ ਬਾਈ।
ਆ ਮੁੰਡਾ ਦੇ ਹਿੱਸਾ ਲੈ ਗਈ ਉਹ ਬਹੂ ਜੀ।
ਉਹ ਤਾਂ ਉੱਠ ਗਈ ਬਾਈ ਅਗਲੀ ਬਗਾਨੀ ਤਾਂ।
ਇੱਕ ਇੰਚ ਪਿੱਛੇ ਲੜੇ ਸੀਗੇ ਤੇ ਚਾਰ ਪੰਜ ਕਿੱਲੇ ਗਏ, ਨਾਲੇ ਬੰਦਾ ਗਿਆ। ਤੇ ਆਹ ਮੇਰਾ ਘਰ ਦੇ ਆ ਚਾਬੀਆਂ ਵੀ ਹੈ ਨਹੀਂ ਅੱਧੀਆਂ ਤਾਂ ਇਹਨਾਂ ਦੀਆਂ।
ਆ ਕੀ ਹਾਲ ਹੋਇਆ ਪਿਆ ਘਰ ਦਾ।
ਆ ਕੋਠ ਆ ਸ਼ੌਂਕ ਨਾਲ ਲਵਾਈ ਮੇਰੇ ਬਾਪੂ ਨੇ ਪੱਥਰ, ਵੇਖ।
ਸਿਉਂ ਗਲ ਗਿਆ ਬਾਈ ਸਾਰਾ ਕੁਛ।
ਆਹ ਦੇਖ, ਆਹ ਪੱਥਰ ਸ਼ੌਂਕ ਨਾਲ ਲਵਾਈ ਸਾਡੇ ਬੁੱਢੇ ਨੇ, ਉਦੋਂ ਕਿਸੇ ਦੇ ਨਹੀਂ ਲੱਗਿਆ ਸੀਗਾ।
ਬਾਈ। ਮਹਿਲ ਵਰਗਾ ਘਰ ਤੇਰਾ ਵੀ ਤਬਾਹ ਹੋ ਗਿਆ ਬਾਈ।
ਬਾਈ ਮੈਨੂੰ ਪਤਾ ਉਹਦੀ ਥਾਂ ਤੇ ਨਾ ਤੁਹਾਡੇ ਵਾਲੇ ਤੇ ਮੈਂ ਮਰ ਜਾਂਦਾ, ਉਹ ਸਮਾਂ ਦੀ ਜਿਉਂਦਾ ਰਹਿੰਦਾ, ਉਹਨੂੰ ਪਤਾ ਲੱਗ ਜਾਂਦਾ ਉਂਗਲਾਂ ਤੇ ਚੜਨ ਦਾ ਕੀ ਹੁੰਦਾ।
ਜੋਰਿਆ ਬਹੁਤ ਔਖਾ, ਜੋਰਿਆ ਬਹੁਤ ਔਖਾ ਓਏ, ਲੋਕਾਂ ਦੀਆਂ ਉਂਗਲਾਂ ਨਾਲ, ਉਂਗਲਾਂ ਤੋਂ ਬਚ ਓਏ, ਵਾਕਈ ਉਂਗਲਾਂ ਵਾਲੇ ਮਰਾ ਜਾਂਦੇ ਆ ਓਏ। ਘਰ ਪੱਟ ਲਏ ਜੋਰਿਆ, ਆਪਾਂ ਤਾਂ ਜਮਾਂ ਘਰ ਪੱਟ ਲਏ ਲੋਕਾਂ ਨੇ ਤਾਂ ਯਾਰ।
ਆਹ ਦੇਖ ਘਾਹ ਕਿੰਨੇ ਕਿਸਮ ਦਾ ਖੜਾ, ਇਹਨਾਂ ਦਾ ਯੂਨੀਵਰਸਿਟੀ 'ਚ ਵੀ ਨਹੀਂ ਖੜਾ ਹੁੰਦਾ।
ਜੋਰਿਆ ਅੱਜ ਤੋਂ ਇੱਕ
ਆਹ ਚਿੱਟੇ ਵਾਲੇ ਲੈ ਗਏ ਸਾਰਾ ਪੱਟ ਕੇ, ਲਟਰਮ ਪਟਰਮ ਕੱਲੇ ਆਹ ਰਹਿ ਗਏ ਬਾਰ ਚਾਰ।
ਜੋਰਿਆ ਸਾਰੀਆਂ ਗੱਲਾਂ ਛੱਡ ਦੇ, ਤੈਨੂੰ ਵੀ ਹੋ ਗਿਆ ਨਾ ਮਹਿਸੂਸ ਹੁਣ ਜ਼ਿੰਦਗੀ ਤਬਾਹ ਹੋ ਗਈ।
ਮੈਂ ਤਾਂ ਬਾਈ ਮੇਰੇ ਸਾਰਾ ਮੇਰੇ ਤਾਂ ਮੇਰੀ ਤਾਂ ਉਮਰ ਅੱਧੀ ਰਹਿ ਗਈ ਜੇਲ੍ਹ 'ਚ, ਹੱਡ ਪਤਾ ਕਿੰਨੇ ਦੁਖਦੇ, ਕੁੱਟਿਆ ਪਤਾ ਕਿੰਨਾ ਪੁਲਿਸ ਨੇ। ਮੈਂ ਹੁਣ ਕੀ, ਮੈਂ ਗਾਂਹ ਬੰਦਾ ਥੋੜਾ ਮਾਰ ਕੇ ਮੈਂ ਬਾਈ ਦੂਜੇ ਪਾਸੇ ਨੂੰ ਮੂੰਹ ਕਰਕੇ ਟੱਪੂ, ਜੇ ਕੋਈ ਗਾਲ ਵੀ ਕੱਢ ਜੂ ਤੇ ਮੈਂ ਤਾਂ ਉਹਨੂੰ ਸ਼ੁਕਰ ਕਰੂੰਗਾ ਵੀ ਮੈਨੂੰ ਗਾਲ ਕੱਢੀ, ਆਪੇ ਗਾਂਹ ਟੱਕਰ ਜੂਣਗੇ।
ਜੋਰਿਆ ਗੱਲ ਸੁਣ ਲੈ ਇੱਕ, ਦੁਸ਼ਮਣੀ ਜਿਹੜੀ ਹੁੰਦੀ ਆ ਨਾ ਪੀੜ੍ਹੀਆਂ ਤੱਕ ਜਾਂਦੀ ਹੈ, ਮਾੜੀ ਹੁੰਦੀ ਹੈ ਆਪਣੀ ਜੱਟਾਂ ਦੀ।
ਬਾਈ ਮੈਂ ਤਾਂ ਵਾਅਦਾ ਕਰਦਾ ਨਹੀਂ, ਮੈਂ ਵੀ ਨਹੀਂ ਵਾਅਦਾ ਕਰਦਾ।
ਮੈਂ ਭੁੱਲ ਜਾਂਦਾ, ਮੈਂ ਭੁੱਲ ਜਾਂਦਾ, ਮੈਂ ਭੁੱਲ ਜਾਂਦਾ, ਇੱਕ ਬੁਰਾ ਸੁਪਨਾ ਸਮਝ ਕੇ ਮੈਂ ਭੁੱਲ ਜਾਂਦਾ ਵੀ ਸਾਡਾ ਵੀ ਘਰੋਂ ਕੋਈ ਗਿਆ।
ਉਹ ਬਾਈ ਉਹਦੇ ਮੈਨੂੰ ਦੁੱਖ ਆ, ਬੰਦਾ ਮਾਰੇ ਦਾ ਵੀ ਬਹੁਤ ਪਾਪ ਆ, ਪਰ ਮੈਂ ਹੁਣ ਨਾ ਮੇਰੇ ਹਿਸਾਬ 'ਚ ਆ ਜਾਂਦੇ ਉਹਨਾਂ ਨਾਲ ਤਾਂ ਮੈਂ ਕਿੜਕੀ ਕੱਢੂੰਗਾ ਜਿਹੜਾ ਨੇ ਮੇਰਾ ਘਰ ਪੱਟਿਆ ਬਾਈ।
ਨਹੀਂ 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 ਜੋਰਿਆ, ਕੁਛ ਨਹੀਂ ਕਰਨਾ। ਮੈਂ ਕਹਿੰਦਾ ਵੀ ਆਪਣਾ ਜਿਹੜਾ ਹੈਗਾ ਛੱਡ ਦੇ,
ਆਹ ਦੇਖ ਪਤੰਦਰਾ, ਇੱਥੇ ਵੀਹ ਜੀਆਂ ਦਾ ਘਰ ਸੀ, ਸਾਰਾ ਜਵਾਕ ਜੱਲਾ ਭੱਜ ਗਿਆ।
ਇਹ ਤਾਂ ਫੇਰ ਬਣ ਜੂ, ਆਪਾਂ ਗਾਂਹ ਨੂੰ ਚੱਲ ਗਏ, ਆਪਾਂ ਪਿੱਛੇ ਨੂੰ ਨਾ ਜਾਈਏ ਜੋਰਿਆ। ਨਾ ਘਰ ਪੱਟ ਲਿਆ ਆਪਾਂ, ਤਬਾਹ ਕਰ ਲਏ।
ਉਹ ਵੇ ਤੂੜੀ ਤੂੜੀ ਉੱਥੇ ਘੋੜੀਆਂ, ਪਸ਼ੂ, ਮੱਝਾਂ, ਉਹ ਤੂੜੀ ਵੇਖ ਅਜੇ ਵੀ ਪਈ ਹੈ ਗਲੀ, ਉਹ ਛੱਡੀਆਂ ਰਹਿ ਗਈਆਂ।
ਜਦੋਂ ਮੈਂ ਜਦੋਂ ਮੈਂ ਸਾਰਾ ਕੁਝ ਭੁੱਲੀ ਜਾਂਦਾ, ਮੈਂ ਮੰਨਦਾ ਜਦੋਂ ਬਸ ਤੂੰ ਵੀ ਮੇਰੇ ਨਾਲ ਮੇਰੇ ਨਾਲ ਇੱਕ ਵਾਅਦਾ ਕਰ ਜੋਰਿਆ, ਮੇਰੇ ਨਾਲ ਇੱਕ ਵਾਅਦਾ ਕਰ ਲੈ ਵੀ ਅੱਜ ਤੋਂ ਬਾਅਦ ਆਪਣੀ ਕੋਈ ਦੁਸ਼ਮਣੀ ਨਹੀਂ, ਆਪਾਂ ਭੁੱਲ ਜਗੇ ਸਾਰਾ ਕੁਝ।
ਪਤੰਦਰਾ ਆ ਮੇਰਾ ਘਰ ਸੀਗਾ ਕੋਈ ਸਾਲੇ।
ਤੇ ਜਿਹੜੇ ਉਂਗਲਾਂ ਲਾਉਂਦੇ ਸੀ ਆਪਾਂ ਉਹਨਾਂ ਦੇ ਮਗਰ ਨਹੀਂ ਲੱਗਣਾ, ਅੱਗੇ ਗਾਂਹ ਘਰ ਤਬਾਹ ਨਹੀਂ ਕਰਨਾ ਆਪਾਂ।
ਰੱਬ ਦੇਖੂ ਭਰਾਵਾ, ਕਿਸੇ ਪਿੱਛੇ ਨਾ ਇਹ ਚੁਗਲਖੋਰ ਹਰੇਕ ਚ ਹੁੰਦੇ ਆ।
ਹਰੇਕ 'ਚ ਹੁੰਦੇ ਆ।
ਕਿਤੇ ਸਰਪੰਚੀ ਪਿੱਛੇ ਲੜਾਉਣਗੇ ਤੁਹਾਨੂੰ, ਕਿਤੇ ਵੱਟ ਪਿੱਛੇ, ਕਾਸੇ ਪਿੱਛੇ। ਬਹੁਤ ਯਾਰ ਦੁਨੀਆ ਅੱਜ ਪਰੇ ਤੋਂ ਪਰਾਂ ਪਈ ਆ। ਚੱਲ ਛੱਡ ਇਹ ਤਾਂ ਜਿਹੜਾ ਕੁਛ ਹੋ ਗਿਆ ਹੋ ਗਿਆ, ਮੈਂ ਤਾਂ ਕੰਨਾਂ ਨੂੰ ਹੱਥ ਲਾਏ ਤੇ ਦੁਸ਼ਮਣੀ ਛੱਡ ਭਰਾਵਾ, ਮੈਂ ਤਾਂ ਕਹਿਣਾ ਵੈਰ ਖੱਟੋ ਨਾ ਕਿਸੇ ਨਾਲ।
ਮੈਂ ਤਾਂ ਕਦੋਂ ਦਾ ਕਹੀ ਜਾਂਦਾ ਵੀ ਬਸ ਹੁਣ ਭੁੱਲ ਜਾ ਤੇ ਮਗਰ ਨਹੀਂ ਲੱਗਣਾ, ਉਂਗਲਾਂ ਨੇ ਫੇਰ ਚਾਉਣਾ।
ਆ ਚੱਲ ਗਏ। ਮੈਂ ਤਾਂ ਮੈਂ ਤਾਂ ਕਹਿਣਾ ਬਾਈ ਲੋਕ ਵੀ ਨਾ ਕਿਸੇ ਦੇ ਮਗਰ ਲੱਗਣ, ਉਂਗਲੀ ਇਹਨਾਂ ਦੇ ਨਾ ਕੌਲੀ ਚੱਕਦੇ।
ਲੋਕੋ ਬਾਜੋ, ਇਹ ਉਂਗਲਾਂ ਵਾਲਿਆਂ ਤੋਂ ਬਾਜੋ।
ਤੁਹਾਡੇ ਵਾਲਾ ਤਾਂ ਮੈਂ ਮੋੜ ਨਹੀਂ ਸਕਦਾ, ਜੇ ਉਹਦੀ ਥਾਂ ਤੇ ਤੈਨੂੰ ਕਿਤੇ ਕਮੀ ਹੋਈ ਮੈਨੂੰ ਆਵਾਜ਼ ਮਾਰਦੀ।
ਬਸ ਮੇਰਾ ਭਰਾ ਮਿਲ ਗਿਆ, ਮੈਂ ਸਮਝ ਲੂੰਗਾ। ਤੇ ਮੈਂ ਇਹ ਕਹਿੰਦਾ ਵੀ ਜ਼ਮੀਨਾਂ ਪਿੱਛੇ ਲੋਕਾਂ ਨੂੰ ਵੀ ਦੂਜਿਆਂ ਨੂੰ ਕਹੂੰਗਾ ਬਾਈ ਨਾ ਲੜੋ।
ਹੋਰ
ਆਹ ਵੇਖ ਲੈ ਜਿੰਦਿਆਂ ਨੂੰ ਵੀ ਜੰਗਾਲ ਲੱਗ ਗਈ।
ਮਸਾਂ ਖੋਲਿਆ।
ਚੱਲ ਠੀਕ ਆ, ਮਿਲਦਾ ਤੜਕੇ ਮੈਂ।
ਚੰਗਾ ਬਾਈ।